ਕੀ ਪਿਆਰ ਵਿੱਚ ਫੱਟਿਆ, ਤੇਰੇ ਨੀ ਕਰਾਰਾ ਮੈਨੂੰ ਟੁੱਟਿਆ ਹੋ। ਅਗਲੀਆਂ ਲਾਈਨਾਂ ਉਹ ਆਸ਼ਿਕਾਂ ਲਈ ਆ, ਜਿਨ੍ਹਾਂ ਵਿਚਾਰਿਆਂ ਨੂੰ ਮਿਲਦਾ ਨਹੀਂ। ਗਾਂਹ ਦੀ ਗਾਂਹ ਬਾਲੀ ਜਾਂਦੀ ਆ। ਇੱਕ ਟਾਈਮ ਤੁਹਾਨੂੰ ਬਹੁਤ ਵਧੀਆ ਲੱਗਦਾ, ਪਰ ਬਾਅਦ ਚੋਂ ਜਾ ਕੇ ਸਾਲਾਂ ਬਾਅਦ ਤੁਸੀਂ ਰਿਅਲਾਈਜ਼ ਕਰੋਗੇ ਕਿ ਯਾਰ, ਮੈਂ ਕੀ ਕੀਤਾ ਹੈ ਜ਼ਿੰਦਗੀ 'ਚ। ਮੈਂ ਆਪਦੇ ਘਰਦਿਆਂ ਨੂੰ ਸਫਰ ਕਰਾਇਆ, ਮੈਂ ਆਪਦੀਆਂ ਭੈਣਾਂ ਨੂੰ ਸਫਰ ਕਰਾਇਆ, ਮਾਂ
नमस्कार, मैं तन्मय प्रसाद पुन, चीफ मैनेजिंग डायरेक्टर, श्री साई बधानी। आज हमारे साई पॉलिटेक्निक कॉलेज में हर साल की तरह विसाखी फंक्शन मनाया जा रहा है। उसके अंदर बच्चों ने बड़े धूमधाम से यहाँ परफॉर्मेंसेस की। भंगड़ा, गिद्धा, हमारे साथ लगते हिमाचल, नाटी और डोगरी में बच्चों ने बहुत परफॉर्मेंसेस की। और हर साल की तरह हमारे मुकेश गुप्ता जी तो कॉलेज में जो स्टार सिंगर आते हैं, इस साल इंटरनेशनल पंजाबी सिंगर गगन कोकरी जी यहाँ पर आए। बच्चों ने पूरा मन के साथ, पूरा जोश के साथ उनका स्वागत किया और पूरा इंजॉय कर रहे हैं। ये जो चीजें हैं, ये कॉलेज में बहुत हो रही है। मुझे लगता है कि बच्चों को प्लेटफॉर्म देना हमारा काम है और साई कॉलेज सबसे आगे आता है, बच्चों को स्टेज, पढ़ाई, हर चीज में काम करता है। और मैं पुनः इंजीनियर एस के पुन जी, उनका धन्यवाद करता हूँ, जिन्होंने यहाँ पे हमें मौका दिया और हमें हमेशा साथ देते हैं। और मैं प्रेस वालों को धन्यवाद करता हूँ, जिन्होंने यहाँ पर आए और बहुत उन्होंने हमारा मान बढ़ाया। Thank you.
ਮੈਂ ਮੁਕੇਸ਼ ਗੁਪਤਾ, ਪ੍ਰਿੰਸੀਪਲ, ਸਾਈਂ ਪੋਲੀਟੈਕਨਿਕ ਬਧਾਨੀ। ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਾਡੇ ਕਾਲਜ ਵਿਸਾਖੀ ਦਾ ਮੇਲਾ ਹੋ ਰਿਹਾ ਹੈ। ਇਹ ਨਾਲ ਬੱਚਿਆਂ ਨੇ ਬੜੇ ਵਧੀਆ ਢੰਗ ਨਾਲ ਪ੍ਰੋਗਰਾਮ ਕੀਤਾ ਵਾ। ਸਾਡੇ ਕਾਲਜ ਹਰ ਸਾਲ ਵਿਸਾਖੀ ਦਾ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੁੰਦਾ ਹੈ। ਸਾਡੇ ਸਾਲ 2 ਸਾਡੇ ਕਾਲਜ ਵਿੱਚ ਦੋ ਪ੍ਰੋਗਰਾਮ ਹੁੰਦੇ ਨੇ, ਇੱਕ ਦੀਵਾਲੀ ਦਾ, ਇੱਕ ਵਿਸਾਖੀ ਦਾ। ਬੱਚੇ ਇੰਨੇ ਉਤਸ਼ਾਹ ਨਾਲ ਪ੍ਰੋਗਰਾਮ ਕਰਦੇ ਨੇ, ਜਿਸ ਤਰ੍ਹਾਂ ਕਿ ਸਾਡੇ ਸਾਰੇ ਪੰਜਾਬ ਵਿੱਚ ਇਸ ਫੈਸਟੀਵਲ ਵਿੱਚ ਬੱਚੇ ਆਪਣਾ ਇਨਾਮ ਲੈ ਕੇ ਆਏ ਨੇ, ਭੰਗੜੇ ਵਿੱਚ ਫਸਟ ਪ੍ਰਾਈਜ਼ ਲੈ ਕੇ ਆਈ ਟੀਮ, ਔਰ ਇਸ ਤਰ੍ਹਾਂ ਹੋਰ ਪ੍ਰੋਗਰਾਮ ਜਿਹੜਾ ਹੋਇਆ, ਉਹ 'ਚ ਵੀ ਬੱਚੇ ਵਧੀਆ ਵਧੀਆ ਪ੍ਰਾਈਜ਼ ਲੈ ਕੇ ਆਏ ਨੇ। ਤੋ ਮੈਂ ਇਹ ਸਾਰਾ ਜਿਹੜਾ ਸਿਹਰਾ ਵਾ, ਸ਼੍ਰੀ ਐਸ.ਕੇ. ਪੰਚ ਚੇਅਰਮੈਨ ਸਾਹਿਬ ਨੂੰ ਦਿੰਦਾ ਵਾਂ, ਜਿਹੜੇ ਸਾਨੂੰ ਸਾਥ ਦਿੰਦੇ ਨੇ ਕਿ ਇਸ ਤਰ੍ਹਾਂ ਦਾ ਪ੍ਰੋਗਰਾਮ ਕਰ ਲਓ। ਤੇ ਇਸ ਤਰ੍ਹਾਂ ਸਾਡੇ ਕਾਲਜ ਵਿੱਚ ਪੜ੍ਹਾਈ ਦੇ ਨਾਲ ਨਾਲ ਇਹ ਪ੍ਰੋਗਰਾਮ ਹੁੰਦੇ ਨੇ, ਬੱਚਿਆਂ ਦਾ ਮਨੋਰੰਜਨ ਬਣਿਆ ਰਹਿੰਦਾ ਵਾ ਪੜ੍ਹਾਈ ਦੇ ਨਾਲ ਨਾਲ, ਤੇ ਪ੍ਰੋਗਰਾਮ ਕਰੇ ਐਸਾ ਚੱਲਦੇ ਰਹਿੰਦੇ ਨੇ। ਧੰਨਵਾਦ।